JOTA MANDAIR channel ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲੋ ਵੀ ਮਿੱਤਰੋ, ਅੱਜ ਆਪਾਂ ਤੁਹਾਡੇ ਕਬੂਤਰਾਂ ਵਾਸਤੇ ਜਿਗ ਟੈਕ ਬਰਡ ਲਿਆਏ ਆ। ਇਹਨੂੰ ਆਪਾਂ ਇਸਤੇਮਾਲ ਕਿਵੇਂ ਕਰਨਾ, ਕੀ ਕੰਮ ਆਉਂਦੀ ਹੈ ਇਹ, ਸਾਰੀ ਵੀਡੀਓ ਧਿਆਨ ਨਾਲ ਦੇਖਿਓ ਸਾਰੇ ਵੀਰ। ਇਹ ਮਿੱਤਰੋ ਹਰੀਆਂ ਬਿੱਠਾਂ, ਪਾਣੀ ਆਲੀਆਂ ਬਿੱਠਾਂ, ਪੋਟ ਜਾਮ ਤੇ ਜਿਹੜਾ ਕਬੂਤਰਾਂ ਦੇ ਪਾਣੀ ਭਰ ਜਾਂਦਾ, ਉਹਦਾ ਪੱਕਾ ਇਲਾਜ ਆ। ਇਹਨੂੰ ਇਸਤੇਮਾਲ ਕਿਵੇਂ ਕਰਨਾ, ਇਹ ਆਪਾਂ ਇੱਕ ਕਬੂਤਰ ਨੂੰ ਅੱਧਾ ਐਮ ਐਲ ਦੇ ਸਕਦੇ ਹਾਂ ਤੇ ਆਪਾਂ ਇੱਕ ਲੀਟਰ ਪਾਣੀ ਵਿੱਚ ਇਹਦਾ ਆਪਾਂ ਇੱਕ ਢੱਕਣ ਪਾ ਸਕਦੇ ਹਾਂ। ਪੱਕਾ ਇਲਾਜ ਆ ਇਹ, ਆਪਾਂ ਵਰਤਿਆ ਹੋਇਆ। ਸਾਰੇ ਵੀਰ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਲਾਇਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੀਆਂ ਹੋਰ ਵੀਡੀਓ ਲਈ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।